ਕੀ ਤੁਸੀਂ ਜਾਣਦੇ ਹੋ ਕਿ ਦਿਲਜੀਤ ਨੇ ਮੇਟ ਗਾਲਾ ਵਿੱਚ ਜਾਂਦੇ ਸਮੇਂ ਇੱਕ ਨਿਯਮ ਤੋੜਿਆ ਸੀ? ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਕੌਰ ETV Bharat shorts ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਇੰਟਰਵਿਊ ਦੌਰਾਨ ਗਾਇਕ ਦਿਲਜੀਤ ਨੇ ਦੱਸਿਆ ਕਿ ਮੇਟ ਗਾਲਾ ਵਿੱਚ ਕਿਰਪਾਨ ਲਿਜਾਣ ਦੀ ਮਨਾਹੀ ਸੀ। ਇਸ ਸੰਬੰਧੀ ਗਾਇਕ ਨੇ ਇੱਕ ਮਜ਼ਾਕੀਆ ਕਿੱਸਾ ਵੀ ਸਾਂਝਾ ਕੀਤਾ ਅਤੇ ਦੱਸਿਆ ਕਿ ਕਿਵੇਂ ਸ਼ਕੀਰਾ ਨੇ ਅਣਜਾਣੇ ਵਿੱਚ ਉਸ ਨੂੰ ਮੈਟ ਗਾਲਾ ਵਿੱਚ ਕਿਰਪਾਨ ਲੈ ਕੇ ਜਾਣ ਵਿੱਚ ਮਦਦ ਕੀਤੀ। ਦਿਲਜੀਤ ਨੇ ਦੱਸਿਆ ਕਿ ਮੇਟ ਗਾਲਾ ਵਾਲਿਆਂ ਨੇ ਕਿਰਪਾਨ ਕਾਰਪੇਟ ਉੱਤੇ ਨਾ ਲਿਜਾਣ ਲਈ ਕਿਹਾ ਸੀ। ਹਾਲਾਂਕਿ ਕਿਰਪਾਨ ਬਿਨਾਂ ਗਾਇਕ ਦਾ ਲੁੱਕ ਅਧੂਰਾ ਸੀ, ਇਸ ਲਈ ਗਾਇਕ ਇਸ ਨੂੰ ਆਪਣੇ ਨਾਲ ਲਿਜਾਣਾ ਚਾਹੁੰਦੇ ਸਨ। ਮੇਟ ਗਾਲਾ ਨੇੜੇ ਪਹੁੰਚਣ ਉੱਤੇ ਗਾਇਕ ਨੇ ਫੈਸਲਾ ਕੀਤਾ ਕਿ ਜੇ ਕਿਸੇ ਨੇ ਸਖਤੀ ਨਾਲ ਮਨਾ ਕੀਤਾ ਤਾਂ ਉਹ ਕਿਰਪਾਨ ਕਾਰਪੇਟ ਉੱਤੇ ਨਹੀਂ ਲੈ ਕੇ ਜਾਣਗੇ, ਪਰ ਉਹ ਸ਼ਕੀਰਾ ਦੀ ਡਰੈਸ ਕਾਰਨ ਆਪਣੀ ਕਿਰਪਾਨ ਵੀ ਕਾਰਪੇਟ ਉੱਤੇ ਲੈ ਗਏ। ਦਰਅਸਲ ਸ਼ਕੀਰਾ ਦਿਲਜੀਤ ਤੋਂ ਅੱਗੇ ਸੀ ਅਤੇ ਉਸ ਦੀ ਡਰੈਸ ਵਿੱਚ ਬਹੁਤ ਸਾਰੇ ਧਾਤ ਦੇ ਪਿੰਨ ਲੱਗੇ ਹੋਏ ਸਨ। ਕੋਈ ਵੀ ਉਸ ਦੇ ਪਿੱਛੇ ਨਹੀਂ ਜਾਣਾ ਚਾਹੁੰਦਾ ਸੀ ਕਿਉਂਕਿ ਉਹ ਇੱਕ ਵੱਡੀ ਸਟਾਰ ਹੈ, ਪਰ ਦਿਲਜੀਤ ਨੇ ਉਹਨਾਂ ਦੇ ਪਿੱਛੇ ਜਾਣ ਦਾ ਫੈਸਲਾ ਕੀਤਾ। ਇਸ ਲਈ ਜਦੋਂ ਉਹ ਮੈਟਲ ਡਿਟੈਕਟਰ ਵਿੱਚੋਂ ਲੰਘ ਰਹੀ ਸੀ ਤਾਂ ਉਹਦੀ ਡਰੈਸ ਉੱਤੇ ਬਹੁਤ ਸਾਰੀ ਧਾਤ ਹੋਣ ਕਾਰਨ ਬੀਪ ਵੱਜੀ, ਜਿਸ ਦਾ ਇੱਕ ਕਾਰਨ Diljit Dosanjh ਦੀ ਕਿਰਪਾਨ ਵੀ ਸੀ। ਹਾਲਾਂਕਿ ਸ਼ਕੀਰਾ ਦੀ ਡਰੈਸ ਕਾਰਨ ਉਹਨਾਂ ਨੇ ਗਾਇਕ ਨੂੰ ਜ਼ਿਆਦਾ ਚੈੱਕ ਨਹੀਂ ਕੀਤਾ। ਇਸ ਲੁੱਕ ਲਈ ਗਾਇਕ ਦੀ ਪੂਰੇ ਦੇਸ਼ ਵਿੱਚ ਤਾਰੀਫ ਹੋਈ ਅਤੇ ਦਿਲਜੀਤ ਮੇਟ ਗਾਲਾ ਵਿੱਚ ਸਭ ਤੋਂ ਵਧੀਆ ਪਹਿਰਾਵੇ ਵਾਲੀਆਂ ਹਸਤੀਆਂ ਦੀ ਸੂਚੀ ਵਿੱਚ ਪਹਿਲੇ ਨੰਬਰ ਉੱਤੇ ਰਹੇ। ਇਸੇ ਤਰ੍ਹਾਂ ਦੀ ਹੋਰ ਰੌਚਕ ਜਾਣਕਾਰੀ ਲਈ ਜੁੜੇ ਰਹੋ ETV Bharat shorts ਦੇ ਨਾਲ।